ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਤ ਦਾ ਸਮਾਂ ਅਠਾਰਾਂ ਜਨਵਰੀ, ਸੁਬਾਹ ਦੇ ਰਾਤ ਦੇ ਦੋ ਵੱਜ ਚੁੱਕੇ ਆ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੀ ਸਿਹਤ ਡਾਊਨ ਹੋ ਰਹੀ ਆ। ਅੱਜ ਸੰਗਤ ਦੋ ਵਜੇ ਜਾਪ ਕਰ ਰਹੀ ਆ। ਪ੍ਰਧਾਨ ਜੀ ਦੀ ਸਿਹਤ ਜ਼ਿਆਦਾ ਖਰਾਬ ਹੈ ਜੀ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਰਾਤ ਦੇ ਦੋ ਵੱਜ ਚੁੱਕੇ ਨੇ। ਸੋ ਅੱਜ ਪ੍ਰਧਾਨ ਜੀ ਦਾ ਮਰਨ ਵਰਤ ਚੁਰੰਜਵੇਂ ਦਿਨ ਦਿਨ ਵਿੱਚ ਦਾਖਲ ਹੋ ਚੁੱਕਿਆ। ਸੋ ਤੁਸੀਂ ਸਾਰੇ ਜਾਣਦੇ ਹੋ, ਆਪਣੀਆਂ ਜੋ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ 'ਤੇ ਬੈਠੇ ਸੀ। ਸੋ ਪਿਛਲੇ ਚਾਰ ਪੰਜ ਦਿਨਾਂ ਤੋਂ ਪ੍ਰਧਾਨ ਜੀ ਦੀ ਸਿਹਤ ਬਹੁਤ ਡਾਊਨ ਚੱਲ ਰਹੀ ਹੈ। ਸੋ ਇਸ ਗੱਲ ਦਾ ਜੋ ਇੱਥੇ ਸਰਕਾਰੀ ਟੀਮ ਚੈੱਕਅਪ ਕਰ ਰਹੀ ਹੈ, ਉਹ ਚੰਗੀ ਤਰ੍ਹਾਂ ਜਾਣੂ ਆ ਪ੍ਰਧਾਨ ਜੀ ਦੀ ਸਿਹਤ ਤੋਂ। ਸੋ ਜੇ ਗੱਲ ਕਰੀਏ ਪਿਛਲੇ ਆਪਾਂ ਲਗਭਗ ਦਸ ਕੁ ਦਿਨ ਤੱਕ ਦੀ ਵੀ ਪ੍ਰਧਾਨ ਜੀ ਦੋ ਤੋਂ ਲੈ ਕੇ ਢਾਈ ਲੀਟਰ ਤੱਕ ਪਾਣੀ ਪੀ ਰਹੇ ਸੀ। ਸੋ ਪਿਛਲੇ ਚਾਰ ਪੰਜ ਦਿਨਾਂ ਤੋਂ ਪ੍ਰਧਾਨ ਜੀ ਇੱਕ ਗਲਾਸ ਤੋਂ ਲੈ ਕੇ ਡੇਢ ਜਾਂ ਦੋ ਗਲਾਸ ਪੀ ਰਹੇ ਨੇ ਚੌਵੀ ਘੰਟਿਆਂ ਦੇ ਵਿੱਚ। ਸੋ ਉਹ ਵੀ ਪਚ ਨਹੀਂ ਰਿਹਾ। ਜਦੋਂ ਪਾਣੀ ਪੀਂਦੇ ਨੇ, ਨਾਲ ਦੀ ਨਾਲ ਉਲਟੀਆਂ ਸ਼ੁਰੂ ਹੋ ਜਾਂਦੀਆਂ। ਇਹ ਗੱਲ ਡਾਕਟਰਾਂ ਦੇ ਧਿਆਨ 'ਚ, ਪਰ ਪੰਜਾਬ ਸਰਕਾਰ ਨੇ ਵੀ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਦਿਨੀ ਰਿਪੋਰਟ ਦਿੱਤੀ ਸੀ ਸੁਪਰੀਮ ਕੋਰਟ ਵਿੱਚ ਕਿ ਡੱਲੇਵਾਲ ਸਾਹਿਬ ਦੀ ਸਿਹਤ ਵਿੱਚ ਤਾਂ ਸੁਧਾਰ ਹੋ ਗਿਆ। ਸੋ ਸ਼ੰਕੇ ਖੜ੍ਹੇ ਕੀਤੇ ਜਾ ਰਹੇ ਸੀ, ਕੁਝ ਸੱਜਣ ਵੀਡੀਓ ਪਾ ਰਹੇ ਸੀ ਕਿ ਡੱਲੇਵਾਲ ਸਾਹਿਬ ਕੁਝ ਖਾ ਰਹੇ ਨੇ, ਪਰ ਅਸੀਂ ਪਿਛ ਛੱਬੀ ਤਰੀਕ ਤੋਂ ਲੈ ਕੇ ਛੱਬੀ ਨਵੰਬਰ ਤੋਂ ਹੈ ਨਾ ਪ੍ਰਧਾਨ ਜੀ ਦੇ ਨਾਲ ਹਾਂ, ਦਿਨ ਰਾਤ ਨਾਲ ਹਾਂ। ਸੋ ਪ੍ਰਧਾਨ ਜੀ ਦੀ ਸਿਹਤ 'ਚ ਜਿਹੜਾ ਸਰਕਾਰ ਕਹਿ ਰਹੀ ਹੈ ਸੁਧਾਰ ਹੋ ਰਿਹਾ, ਉਸ ਕੋ ਕੋਰੀਆਂ ਅਫਵਾਹਾਂ ਫੈਲਾ ਫੈਲਾਈਆਂ ਜਾ ਰਹੀਆਂ, ਲੋਕਾਂ 'ਚ ਭਰਮ ਪੈਦਾ ਕੀਤਾ ਜਾ ਰਿਹਾ ਵੀ ਯਾਰ ਤਰਵੰਜਾ ਚੁਰੰਜਾ ਦਿਨ ਬੰਦਾ ਕਿਸੇ ਹੈ ਨਾ ਕੋਈ ਖਾਧੇ ਪੀਤੇ ਬਿਨਾਂ ਕਿਵੇਂ ਜਿੰਦਾ ਰਹਿ ਗਿਆ। ਪਰ ਸੰਗਤ ਜੀ, ਬੇਨਤੀ ਆ, ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਖਰਾਬ ਹੋ ਚੁੱਕੀ ਹੈ, ਉਲਟੀਆਂ ਕਰ ਰਹੇ ਨੇ, ਪਿਛਲੇ ਦੋ ਤਿੰਨ ਦਿਨਾਂ ਤੋਂ ਉਲਟੀਆਂ ਕਰ ਰਹੇ ਨੇ, ਪਿਛਲੇ ਚਾਰ ਪੰਜ ਦਿਨਾਂ ਤੋਂ ਪਾਣੀ ਨਹੀਂ ਪਚ ਰਿਹਾ ਪ੍ਰਧਾਨ ਜੀ ਦੇ। ਸੋ ਰਾਤ ਉਲਟੀਆਂ ਕੀਤੀਆਂ, ਕੱਲ੍ਹ ਕੀਤੀਆਂ, ਹੁਣ ਇਸ ਸਮੇਂ ਵੀ ਕਰ ਰਹੇ ਹਨ। ਸੋ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ ਪ੍ਰਧਾਨ ਜੀ ਦੀ। ਸੋ ਵੱਧ ਤੋਂ ਵੱਧ ਗਿਣਤੀ 'ਚ ਕਿਸਾਨ ਵੀਰ ਇੱਥੇ ਪਹੁੰਚੋ ਤਾਂ ਜੋ ਮੋਰਚੇ ਦੀ ਤਾਕਤ ਵਧਾ ਕੇ ਆਪਾਂ ਪ੍ਰਧਾਨ ਜੀ ਦੀ ਜਾਨ ਬਚਾ ਸਕੀਏ, ਸੋ ਕੇਂਦਰ ਸਰਕਾਰ ਨੂੰ ਝੁਕਾ ਸਕੀਏ। ਸੋ ਰਾਤ ਦੇ ਦੋ ਵਜੇ ਤੋਂ ਉੱਪਰ ਦਾ ਸਮਾਂ ਜੀ, ਪ੍ਰਧਾਨ ਜੀ ਉਲਟੀਆਂ ਕਰ ਰਹੇ ਨੇ, ਬਹੁਤ ਬੁਰਾ ਹਾਲ ਆ ਜੀ ਪ੍ਰਧਾਨ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਤ ਦਾ ਸਮਾਂ ਅਠਾਰਾਂ ਜਨਵਰੀ, ਸੁਬਾਹ ਦੇ ਰਾਤ ਦੇ ਦੋ ਵੱਜ ਚੁੱਕੇ ਆ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੀ ਸਿਹਤ ਡਾਊਨ ਹੋ ਰਹੀ ਆ। ਅੱਜ ਸੰਗਤ ਦੋ ਵਜੇ ਜਾਪ ਕਰ ਰਹੀ ਆ। ਪ੍ਰਧਾਨ ਜੀ ਦੀ ਸਿਹਤ ਜ਼ਿਆਦਾ ਖਰਾਬ ਹੈ ਜੀ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਰਾਤ ਦੇ ਦੋ ਵੱਜ ਚੁੱਕੇ ਨੇ। ਸੋ ਅੱਜ ਪ੍ਰਧਾਨ ਜੀ ਦਾ ਮਰਨ ਵਰਤ ਚੁਰੰਜਵੇਂ ਦਿਨ ਦਿਨ ਵਿੱਚ ਦਾਖਲ ਹੋ ਚੁੱਕਿਆ। ਸੋ ਤੁਸੀਂ ਸਾਰੇ ਜਾਣਦੇ ਹੋ, ਆਪਣੀਆਂ ਜੋ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ 'ਤੇ ਬੈਠੇ ਸੀ। ਸੋ ਪਿਛਲੇ ਚਾਰ ਪੰਜ ਦਿਨਾਂ ਤੋਂ ਪ੍ਰਧਾਨ ਜੀ ਦੀ ਸਿਹਤ ਬਹੁਤ ਡਾਊਨ ਚੱਲ ਰਹੀ ਹੈ। ਸੋ ਇਸ ਗੱਲ ਦਾ ਜੋ ਇੱਥੇ ਸਰਕਾਰੀ ਟੀਮ ਚੈੱਕਅਪ ਕਰ ਰਹੀ ਹੈ, ਉਹ ਚੰਗੀ ਤਰ੍ਹਾਂ ਜਾਣੂ ਆ ਪ੍ਰਧਾਨ ਜੀ ਦੀ ਸਿਹਤ ਤੋਂ। ਸੋ ਜੇ ਗੱਲ ਕਰੀਏ ਪਿਛਲੇ ਆਪਾਂ ਲਗਭਗ ਦਸ ਕੁ ਦਿਨ ਤੱਕ ਦੀ ਵੀ ਪ੍ਰਧਾਨ ਜੀ ਦੋ ਤੋਂ ਲੈ ਕੇ ਢਾਈ ਲੀਟਰ ਤੱਕ ਪਾਣੀ ਪੀ ਰਹੇ ਸੀ। ਸੋ ਪਿਛਲੇ ਚਾਰ ਪੰਜ ਦਿਨਾਂ ਤੋਂ ਪ੍ਰਧਾਨ ਜੀ ਇੱਕ ਗਲਾਸ ਤੋਂ ਲੈ ਕੇ ਡੇਢ ਜਾਂ ਦੋ ਗਲਾਸ ਪੀ ਰਹੇ ਨੇ ਚੌਵੀ ਘੰਟਿਆਂ ਦੇ ਵਿੱਚ। ਸੋ ਉਹ ਵੀ ਪਚ ਨਹੀਂ ਰਿਹਾ। ਜਦੋਂ ਪਾਣੀ ਪੀਂਦੇ ਨੇ, ਨਾਲ ਦੀ ਨਾਲ ਉਲਟੀਆਂ ਸ਼ੁਰੂ ਹੋ ਜਾਂਦੀਆਂ। ਇਹ ਗੱਲ ਡਾਕਟਰਾਂ ਦੇ ਧਿਆਨ 'ਚ, ਪਰ ਪੰਜਾਬ ਸਰਕਾਰ ਨੇ ਵੀ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਦਿਨੀ ਰਿਪੋਰਟ ਦਿੱਤੀ ਸੀ ਸੁਪਰੀਮ ਕੋਰਟ ਵਿੱਚ ਕਿ ਡੱਲੇਵਾਲ ਸਾਹਿਬ ਦੀ ਸਿਹਤ ਵਿੱਚ ਤਾਂ ਸੁਧਾਰ ਹੋ ਗਿਆ। ਸੋ ਸ਼ੰਕੇ ਖੜ੍ਹੇ ਕੀਤੇ ਜਾ ਰਹੇ ਸੀ, ਕੁਝ ਸੱਜਣ ਵੀਡੀਓ ਪਾ ਰਹੇ ਸੀ ਕਿ ਡੱਲੇਵਾਲ ਸਾਹਿਬ ਕੁਝ ਖਾ ਰਹੇ ਨੇ, ਪਰ ਅਸੀਂ ਪਿਛ ਛੱਬੀ ਤਰੀਕ ਤੋਂ ਲੈ ਕੇ ਛੱਬੀ ਨਵੰਬਰ ਤੋਂ ਹੈ ਨਾ ਪ੍ਰਧਾਨ ਜੀ ਦੇ ਨਾਲ ਹਾਂ, ਦਿਨ ਰਾਤ ਨਾਲ ਹਾਂ। ਸੋ ਪ੍ਰਧਾਨ ਜੀ ਦੀ ਸਿਹਤ 'ਚ ਜਿਹੜਾ ਸਰਕਾਰ ਕਹਿ ਰਹੀ ਹੈ ਸੁਧਾਰ ਹੋ ਰਿਹਾ, ਉਸ ਕੋ ਕੋਰੀਆਂ ਅਫਵਾਹਾਂ ਫੈਲਾ ਫੈਲਾਈਆਂ ਜਾ ਰਹੀਆਂ, ਲੋਕਾਂ 'ਚ ਭਰਮ ਪੈਦਾ ਕੀਤਾ ਜਾ ਰਿਹਾ ਵੀ ਯਾਰ ਤਰਵੰਜਾ ਚੁਰੰਜਾ ਦਿਨ ਬੰਦਾ ਕਿਸੇ ਹੈ ਨਾ ਕੋਈ ਖਾਧੇ ਪੀਤੇ ਬਿਨਾਂ ਕਿਵੇਂ ਜਿੰਦਾ ਰਹਿ ਗਿਆ। ਪਰ ਸੰਗਤ ਜੀ, ਬੇਨਤੀ ਆ, ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਖਰਾਬ ਹੋ ਚੁੱਕੀ ਹੈ, ਉਲਟੀਆਂ ਕਰ ਰਹੇ ਨੇ, ਪਿਛਲੇ ਦੋ ਤਿੰਨ ਦਿਨਾਂ ਤੋਂ ਉਲਟੀਆਂ ਕਰ ਰਹੇ ਨੇ, ਪਿਛਲੇ ਚਾਰ ਪੰਜ ਦਿਨਾਂ ਤੋਂ ਪਾਣੀ ਨਹੀਂ ਪਚ ਰਿਹਾ ਪ੍ਰਧਾਨ ਜੀ ਦੇ। ਸੋ ਰਾਤ ਉਲਟੀਆਂ ਕੀਤੀਆਂ, ਕੱਲ੍ਹ ਕੀਤੀਆਂ, ਹੁਣ ਇਸ ਸਮੇਂ ਵੀ ਕਰ ਰਹੇ ਹਨ। ਸੋ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ ਪ੍ਰਧਾਨ ਜੀ ਦੀ। ਸੋ ਵੱਧ ਤੋਂ ਵੱਧ ਗਿਣਤੀ 'ਚ ਕਿਸਾਨ ਵੀਰ ਇੱਥੇ ਪਹੁੰਚੋ ਤਾਂ ਜੋ ਮੋਰਚੇ ਦੀ ਤਾਕਤ ਵਧਾ ਕੇ ਆਪਾਂ ਪ੍ਰਧਾਨ ਜੀ ਦੀ ਜਾਨ ਬਚਾ ਸਕੀਏ, ਸੋ ਕੇਂਦਰ ਸਰਕਾਰ ਨੂੰ ਝੁਕਾ ਸਕੀਏ। ਸੋ ਰਾਤ ਦੇ ਦੋ ਵਜੇ ਤੋਂ ਉੱਪਰ ਦਾ ਸਮਾਂ ਜੀ, ਪ੍ਰਧਾਨ ਜੀ ਉਲਟੀਆਂ ਕਰ ਰਹੇ ਨੇ, ਬਹੁਤ ਬੁਰਾ ਹਾਲ ਆ ਜੀ ਪ੍ਰਧਾਨ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।